ਮੂੰਹ ਮਿੱਠਾ ਕਰ ਲਓ ਤੁਸੀਂ।
ਹਾਂਜੀ।
ਜੀ। ਲਓ ਜੀ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ। ਮਾਤਾ ਜੀ, ਸਭ ਤੋਂ ਵੱਧ ਵਧਾਈਆਂ ਤੁਹਾਨੂੰ ਜੀ। ਠੀਕ ਹੈ ਜੀ, ਠੀਕ, thank you. ਜੈ ਹਿੰਦ ਦੋਸਤੋ, ਮੈਂ Pritam Singh, Pritam fit army founder instructor, ਤੇ ਅੱਜ ਦੀ ਇਸ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ। ਆਪਣੀ ਕੁੜੀ ਸ਼ਗਨ ਪੰਜਾਬ ਪੁਲਿਸ ਫਿਜ਼ੀਕਲ ਟਰਾਇਲ ਪਾਸ ਕਰਕੇ ਆਈ ਹੈ, ਬਹੁਤ ਵਧੀਆ ਨੰਬਰ ਨੇ ਕੁੜੀ ਦੇ, ਤੇ ਸਭ ਤੋਂ ਪਹਿਲਾਂ ਤਾਂ ਇਹਨੂੰ ਵਧਾਈ ਬਹੁਤ ਜ਼ਿਆਦਾ। ਮਾਤਾ ਜੀ, ਤੁਹਾਨੂੰ ਬਹੁਤ ਬਹੁਤ ਵਧਾਈ, ਤੁਹਾਡੀ ਕੁੜੀ ਭਰਤੀ ਹੋ ਚੁੱਕੀ ਹੈ ਨਾ ਜੀ।
ਧੰਨਵਾਦ ਜੀ ਤੁਹਾਨੂੰ ਵੀ ਸਾਨੂੰ। ਹਾਂਜੀ ਹਾਂਜੀ, ਤੁਹਾਡੀ ਹੋਈ ਜੀ।
ਤੇ ਕੀ ਕੀ ਲੱਗ ਰਿਹਾ ਜੀ, ਕਿਵੇਂ ਦਾ ਫੀਲਿੰਗ ਆ ਰਹੀ ਹੈ ਜੀ?
ਸਰ, ਬਹੁਤ ਵਧੀਆ ਫੀਲਿੰਗ ਹੋ ਰਹੀ ਸਰ, ਬਹੁਤ
ਠੀਕ ਹੈ ਜੀ,
ਇੰਨੀ ਖੁਸ਼ੀ ਹੋ ਰਹੀ ਹੈ, ਜ਼ਾਹਰ ਹੀ ਨਹੀਂ ਕਰ ਸਕਦੇ ਜੀ।
ਵਧੀਆ ਸਾਨੂੰ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਜੀ ਤੁਹਾਡੀ ਭਾਣ ਜੀ?
ਹਾਂਜੀ।
ਹਾਂਜੀ, ਭਾਣ ਜੀ ਭਰਤੀ ਹੋ ਚੁੱਕੀ ਹੈ ਜੀ।
ਹਾਂਜੀ, ਬੜਾ ਅੱਛਾ ਲੱਗਦਾ ਜੀ।
ਠੀਕ ਹੈ,
ਤੁਹਾਡਾ ਇੱਥੇ ਸਿਸਟਮ ਬਹੁਤ ਵਧੀਆ ਲੱਗਿਆ ਜੀ ਸਾਨੂੰ ਇਹ।
thank you, thank you sir,
ਹਾਂਜੀ, ਹੋਰ ਵੀ ਮੈਂ ਤਾਂ ਕਹਿੰਦਾ ਵੀ ਪਰਮਾਤਮਾ ਚੜ੍ਹਦੀ ਕਲਾ ਕਰੇ ਤੁਹਾਡੇ।
thank you, thank you. ਅੱਛਾ ਸ਼ਗਨ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਮੇਰੇ ਕੋਲ ਪ੍ਰੈਕਟਿਸ ਕਰਦੇ ਨੂੰ?
ਸਰ, ਮੈਨੂੰ ਤੁਹਾਡੇ ਕੋਲ 3 ਮਹੀਨੇ ਹੋ ਗਏ। ਮੈਂ ਕਦੇ ਗਰਾਊਂਡ ਦਾ ਮੂੰਹ ਵੀ ਨਹੀਂ ਸੀ ਦੇਖਿਆ। ਤੁਸੀਂ ਮੈਨੂੰ ਮਤਲਬ ਇੰਨਾ ਵਧੀਆ ਜੱਜ ਕਰਵਾਇਆ ਨਾ ਕਿ ਮੈਂ ਪਹਿਲੀ ਵਾਰ 'ਚ ਟਰਾਇਲ ਕਲੀਅਰ ਕਰ ਗਈ। ਮੈਂ ਲਾਈਫ ਦੇ ਵਿੱਚ ਪਹਿਲੀ ਵਾਰ ਟਰਾਇਲ ਕਰਿਆ ਆ, ਮਤਲਬ ਪਹਿਲੀ ਵਾਰ 'ਚ ਹੀ ਹੋ ਗਿਆ ਮੇਰਾ।
ਚਲੋ ਬਹੁਤ ਵਧੀਆ। ਅੱਛਾ ਕਰ ਤੁਹਾਨੂੰ ਨਾ ਇੱਥੇ ਤੁਸੀਂ ਕਿਸੇ ਦੀ ਰੈਫਰੈਂਸ ਤੇ ਆਏ ਸੀਗੇ, ਤੁਸੀਂ ਉਹਨਾਂ ਦਾ ਨਾਮ ਲੈਣਾ ਚਾਹੋ ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਤੁਸੀਂ ਅੱਜ ਹੈ ਨਾ।
ਹਾਂਜੀ,
ਹਾਂਜੀ, ਮੈਂ ਮੇਰੀ ਫਰੈਂਡ ਕਾਂਸਟੇਬਲ ਪ੍ਰਵੀਨ ਦੇ ਕਰਕੇ ਹੀ ਮੈਂ ਅੱਜ ਕਾਂਸਟੇਬਲ ਬਣੀ ਆ।
ਇਹਨਾਂ ਦੀ ਫਰੈਂਡ ਸੀਗੀ ਜੀ ਆਪਣੀ ਪਰੀ, ਤੇ ਪਰੀ ਪਿਛਲੇ ਸਾਲ ਆਪਣੇ ਕੋਲ 2024 ਦੇ ਵਿੱਚ ਸਿਲੈਕਟਡ ਕੈਂਡੀਡੇਟ ਹੈ ਤੇ ਹੁਣ ਉਹ ਪੰਜਾਬ ਪੁਲਿਸ ਵਿੱਚ ਡਿਊਟੀ ਮਾਰ ਰਹੇ ਨੇ, ਤੇ ਉਹਨਾਂ ਦੇ ਰੈਫਰੈਂਸ ਦੇ ਨਾਲ ਕੁੜੀ ਆਈ ਸੀਗੀ।
ਹਾਂਜੀ,
ਤੇ ਬਸ ਮੈਨੂੰ ਪਰੀ ਨੇ ਇਹੀ ਕਿਹਾ ਕਿ ਸਰ ਮੈਂ ਤਾਂ ਇਹਨੂੰ ਬਸ ਇੱਥੋਂ ਜਦੋਂ ਸਾਰਾ ਸਿਲੈਕਟਡ ਹੋ ਗਈ ਉਦੋਂ ਹੀ ਮੈਂ ਤੁਹਾਨੂੰ ਕਾਲ ਕਰੂੰਗੀ, ਮੈਂ ਉਸ ਤੋਂ ਪਹਿਲਾਂ ਕੋਈ ਕਾਲ ਨਹੀਂ ਕਰਨੀ। ਜਿਵੇਂ ਤੁਸੀਂ ਮੈਨੂੰ ਲਗਾਤਾ ਬਸ ਉਵੇਂ ਹੀ ਉਹਨੇ ਮੈਨੂੰ ਬਹੁਤ ਕਾਲ ਕੀਤੀ ਕੁੜੀ ਨੇ, ਸਰ ਕਿਵੇਂ ਚੱਲ ਰਿਹਾ, ਕੀ ਪ੍ਰੋਗਰੈਸ ਹੈ, ਕਿਵੇਂ ਨਹੀਂ। ਤਾਂ ਦੋਸਤ ਇਸ ਤਰ੍ਹਾਂ ਦੇ ਬਹੁਤ ਜ਼ਰੂਰੀ ਹੁੰਦੇ ਨੇ ਜ਼ਿੰਦਗੀ ਦੇ ਵਿੱਚ।
ਹਾਂਜੀ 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 ਹਾਂਜੀ
ਚਲੋ ਹੁਣ ਤੁਹਾਡੇ ਦੋਸਤ ਵੀ ਆ ਤੇ ਹੁਣ ਪੰਜਾਬ ਪੁਲਿਸ ਸੀਨੀਅਰ ਵੀ ਤੁਹਾਡੇ ਤੋਂ। ਠੀਕ ਹੈ ਜੀ।
ਹਾਂਜੀ
ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ
ਹਾਂਜੀ
ਸਰ, ਨਹੀਂ, ਉਹਨਾਂ ਦਾ
ਜਿਨ੍ਹਾਂ ਨੇ ਸਾਨੂੰ
ਬਿਲਕੁਲ,
ਬਹੁਤ ਜ਼ਿਆਦਾ
ਰਸਤਾ ਦਿਖਾਇਆ।
ਨਹੀਂ ਜੀ ਨਹੀਂ, ਬਹੁਤ ਸਾਊ ਕੁੜੀ ਹੈ ਜੀ, ਨੇਕ ਕੁੜੀ ਆ।
ਧੰਨਵਾਦ ਹੈ।
ਹਾਂਜੀ, ਬਹੁਤ ਜੀ, ਭੈਣਾਂ ਵਾਂਗੂ ਹੀ ਭੈਣ ਹੈ ਜੀ, ਤਕਰੀਬਨ ਬਸ ਕਹਿੰਦੇ ਆਂਟੀ ਕਹਿੰਦੀ ਨਹੀਂ ਹੈਗੀ ਮੇਰੀ ਭੈਣ ਹੈ।
ਹਾਂਜੀ ਹਾਂਜੀ ਬਿਲਕੁਲ ਜੀ। ਇਹੋ ਜਿਹੇ ਯਾਰ ਦੋਸਤ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਹੁੰਦੇ ਨੇ ਜਿਹੜੇ ਤੁਹਾਨੂੰ ਸਿੱਧੇ ਰਸਤੇ ਪਾਉਂਦੇ ਨੇ ਜੀ।
ਹਾਂਜੀ,
ਹਾਂਜੀ,
ਤਾਂ ਮੈਂ ਤਾਂ ਕਹਿੰਦਾ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਹਰੇਕ ਦੇ ਯਾਰ ਦੋਸਤ ਹੋਣੇ ਚਾਹੀਦੇ ਨੇ।
ਵੀ ਡਿਊਟੀ ਤੋਂ ਆ ਕੇ ਫੋਨ ਕੀਤਾ ਉਹਨੇ ਦੁਬਾਰਾ ਫਿਰ, ਕਹਿੰਦੀ ਵੀ ਆਂਟੀ ਵਧਾਈਆਂ।
ਅੱਛਾ ਜੀ,
ਮੈਂ ਕਿਹਾ ਠੀਕ ਹੈ ਪੁੱਤ, ਤੁਹਾਡੀ ਦੇਣ ਹੈ, ਬਾਕੀ ਮੈਂ ਕਿਹਾ ਸਰ ਦੀ ਸਭ ਤੋਂ ਵੱਡੀ ਦੇਣ ਹੈ।
ਠੀਕ ਹੈ ਜੀ। ਨਹੀਂ
ਸਰ, ਅਸੀਂ ਤੁਹਾਡਾ ਅਹਿਸਾਨ
ਨਹੀਂ, ਬਹੁਤ ਹੈਲਪ ਕੀਤੀ ਜੀ ਉਹਨਾਂ ਨੇ ਵੀ,
ਹਾਂਜੀ ਹਾਂਜੀ ਜੀ
ਕਦੇ ਵੀ ਨਹੀਂ ਭੁਲਾ ਸਕਦੇ, ਜੋ ਤੁਸੀਂ ਸਾਡੇ ਬੱਚੇ ਦੀ ਜ਼ਿੰਦਗੀ ਬਣਾਈ ਹੈ ਨਾ, ਸਾਨੂੰ ਬਹੁਤ ਵਧੀਆ ਗੱਲ ਲੱਗੀ ਤੁਹਾਡੀ।
ਜੀ,
ਰਸਤਾ ਦਿਖਾਉਣ ਵਾਲੇ ਦਾ ਵੀ ਬਹੁਤ
ਹਾਂਜੀ ਹਾਂ,
thank
ਅਹਿਮੀਅਤ ਹੁੰਦੀ ਹੈ ਜੀ।
ਬਹੁਤ ਧੰਨਵਾਦ।
you so much ਜੀ।
ਅਸੀਂ ਹੋਰ ਨੂੰ ਵੀ ਇਹੀ ਗੱਲ ਦੱਸਾਂਗੇ ਵੀ ਉੱਥੇ ਜਾ ਕੇ ਜਿਹੜੇ ਵੀ ਬੱਚੇ ਦੇ ਜਿੱਦਾਂ ਵੀ ਹੈਗੀ ਜ਼ਿੰਦਗੀ, ਉਸ ਜਗ੍ਹਾ 'ਤੇ ਜਾ ਕੇ ਹਰ ਇੱਕ ਬੱਚਾ ਵਧੀਆ ਬਣਦਾ ਹੈ।
ਜੀ ਜੀ ਠੀਕ ਹੈ ਜੀ, thank you so much ਜੀ ਤੁਹਾਡਾ ਇੰਨਾ ਸਾਰਾ ਪਿਆਰ ਦੇ ਲਈ।
ਹਾਂਜੀ
ਤੇ
ਹਾਂਜੀ, ਸਾਰੇ ਪਿੰਡ ਮਲ ਮਾਜਰਾ ਰਹਿੰਦਾ ਗੁੱਡੀ ਦਾ।
ਅੱਛਾ, ਮਾਲੂ ਮਾਜਰਾ ਪਿੰਡ ਹੈ ਜੀ। ਠੀਕ ਹੈ ਜੀ, ਸਮਰਾਲਾ ਸ਼ਹਿਰ ਦਾ।
ਹਾਂਜੀ ਹਾਂ, ਮਲ ਮਾਜਰਾ। ਹਾਂਜੀ ਹਾਂ, ਹਾਂਜੀ, ਸਮਰਾਲਾ ਸ਼ਹਿਰ ਦਾ ਮਲ ਮਾਜਰਾ ਪਿੰਡ ਹੈ, ਤੇ ਇਹ ਇਹਨਾਂ ਦੇ ਭਰਾ ਨੇ, ਮੇਰੇ ਭਰਾ ਦੇ ਇਹਨਾਂ ਦੇ ਇੱਥੇ ਹੀ ਰਹਿੰਦੇ ਅਸੀਂ।
ਠੀਕ ਹੈ, ਸਮਰਾਲਾ ਸ਼ਹਿਰ ਦਾ ਮਾਲੂ ਪਿੰਡ। ਠੀਕ ਹੈ ਜੀ, ਠੀਕ ਹੈ ਜੀ, ਓਕੇ। ਅੱਛਾ ਅੱਛਾ ਜੀ, ਚਲੋ ਜੀ, ਬਹੁਤ ਬਹੁਤ ਵਧਾਈਆਂ ਜੀ ਫਿਰ ਤੋਂ ਇੱਕ ਵਾਰ।
ਹਾਂਜੀ।
ਠੀਕ ਹੈ ਜੀ, thank you so much Shagan.
ਧੰਨਵਾਦ ਜੀ ਤੁਹਾਡਾ।